ਦੋਸਤੋ, ਸ਼ਾਇਦ ਤੁਹਾਨੂੰ ਇੱਕ ਗੱਲ ਦਾ ਨਹੀਂ ਪਤਾ ਹੋਵੇ, ਕਿਸੇ ਵਿਰਲੇ ਨੂੰ ਹੀ ਪਤਾ, ਉਹ ਵੀ ਜਿਹੜੇ ਪੁਰਾਣੇ ਬਜ਼ੁਰਗ ਆ ਉਹਨਾਂ ਨੂੰ ਇਸ ਗੱਲ ਦਾ ਪਤਾ ਹੋ ਸਕਦਾ, ਪਰ ਹੁਣ ਵਾਲੀ ਪੀੜ੍ਹੀ ਨੂੰ ਬਿਲਕੁਲ ਹੀ ਨਹੀਂ ਪਤਾ ਇਹ ਗੱਲ। ਵੇਖੋ, ਜਦੋਂ ਘਰੇ ਵਿਆਹ ਹੁੰਦਾ ਨਾ, ਤਾਂ ਰਾਤ ਨੂੰ ਛੱਜ ਭੰਨਿਆ ਜਾਂਦਾ। ਕਿਸੇ ਨੂੰ ਨਹੀਂ ਪਤਾ ਛੱਜ ਆ ਜਿਹੜਾ ਕਿਉਂ ਭੰਨਿਆ ਜਾਂਦਾ, ਨਹੀਂ ਪਤਾ ਨਾ ਛੱਜ ਕਿਉਂ ਭੰਨਿਆ ਜਾਂਦਾ। ਇਹਦਾ ਰਿਵਾਜ ਆ ਜਿਹੜਾ ਇਹ ਪ੍ਰਚਲਿਤ ਹੀ ਆ, ਮਤਲਬ ਛੱਜ ਭੰਨਿਆ ਹੀ ਜਾਂਦਾ ਹਰੇਕ ਵਿਆਹ ਤੇ, ਕੁੜੀ ਦਾ ਹੋਵੇ ਮੁੰਡੇ ਦਾ ਹੋਵੇ, ਛੱਜ ਭੰਨਿਆ ਹੀ ਜਾਂਦਾ ਹਨਾ। ਪਰ ਅੱਜ ਤੁਹਾਨੂੰ ਮੈਂ ਦੱਸਦਾ ਵੀ ਛੱਜ ਕਿਉਂ ਭੰਨਿਆ ਜਾਂਦਾ। ਬਜ਼ੁਰਗ ਦੀ ਕਹੀ ਹੋਈ ਗੱਲ ਹੀ ਆ, ਆਪਾਂ ਵੀ ਤੁਹਾਡੇ ਨਾਲ ਇੱਕ ਸ਼ੇਅਰ ਕਰਨ ਲੱਗੇ ਆ। ਛੱਜ ਵੇਖੋ, ਜਿਹੜੇ ਪਹਿਲੇ ਸਮੇਂ ਸੀ ਨਾ, ਪੁਰਾਣੇ ਸਮੇਂ, ਉਦੋਂ ਜਦੋਂ ਕਿਸੇ ਦੇ ਘਰੇ ਕੋਈ ਚੀਜ਼ ਦਿੱਤੀ ਜਾਂਦੀ ਸੀ ਨਾ, ਜਿਸ ਭਾਂਡੇ ਵਿੱਚ ਕਿਸੇ ਘਰੇ ਚੀਜ਼ ਦਿੱਤੀ ਜਾਂਦੀ ਸੀ, ਉਸ ਫਾ- ਉਸ ਭਾਂਡੇ ਨੂੰ ਖਾਲੀ ਨਹੀਂ ਮੋੜਿਆ ਜਾਂਦਾ ਸੀ। ਉਲਟ ਜਿਸ ਘਰੇ ਚੀਜ਼ ਦਿੱਤੀ, ਉਹ ਉਸ ਭਾਂਡੇ ਦੇ ਵਿੱਚ ਉਲਟ ਕੁਛ ਨਾ ਕੁਛ ਪਾ ਕੇ ਦਿੰਦੇ ਸਨ। ਇਹ ਕਹਿਣ ਦਾ ਵਾ ਖਾਲੀ ਭਾਂਡੇ ਨੂੰ ਕਦੇ ਨਹੀਂ ਮੋੜਿਆ ਜਾਂਦਾ ਸੀਗਾ, ਕਿਸੇ ਨੂੰ ਖਾਲੀ ਭਾਂਡਾ ਵਾਪਸ ਨਹੀਂ ਕੀਤਾ ਜਾਂਦਾ ਸੀਗਾ। ਤਾਂ ਇਸੇ ਕਰਕੇ ਆ ਜਦੋਂ ਨਾਨਕੇ ਛੱਜ ਲਿਆਉਂਦੇ ਸੀ ਹਨਾ, ਤੇ ਛੱਜ ਵਿੱਚ ਲੀੜੇ, ਕੱਪੜੇ, ਗਹਿਣੇ, ਸੂਟ ਹਨਾ, ਹੋਰ ਕਈ ਚੀਜ਼ਾਂ ਛੱਜ ਵਿੱਚ ਭਰ ਕੇ ਲਿਆਉਂਦੇ ਸਨ ਧੀ ਦੇ ਘਰੇ। ਤੇ ਫਿਰ ਕਿਉਂਕਿ ਧੀ ਦੇ ਘਰੋਂ ਲਿਜਾਇਆ ਨਹੀਂ ਜਾਂਦਾ ਸੀਗਾ ਛੱਜ ਖਾਲੀ, ਲਿਜਾਇਆ ਨਹੀਂ ਜਾਂਦਾ ਸੀ ਛੱਜ ਖਾਲੀ, ਤੇ ਉਹ ਫਿਰ ਛੱਜ ਨੂੰ ਉੱਥੇ ਹੀ ਭੰਨ ਦਿੰਦੇ ਸੀਗੇ ਉਹ। ਇਸੇ ਕਰਕੇ ਜਿਹੜਾ ਉਹ ਰਿਵਾਜ ਹੈ ਨਾ ਉਦੋਂ ਦਾ ਉਵੇਂ ਪ੍ਰਚਲਿਤ ਹੋ ਗਿਆ ਬਈ ਨਾਨਕੇ ਆ ਜਿਹੜੇ ਛੱਜ ਕਿਉਂ ਭੰਨਦੇ ਆ। ਬਸ ਆਹੀ ਕਾਰਨ ਆ ਨਾਨਕੇ ਛੱਜ ਭੰਨਦੇ, ਕਿਉਂਕਿ ਨਾਨਕੇ ਜਦੋਂ ਉਸ ਛੱਜ ਵਿੱਚ ਲੀੜਾ, ਕੱਪੜਾ, ਗਹਿਣਾ, ਸੋਨਾ ਤੇ ਪੈਸਿਆਂ ਨਾਲ ਜਦੋਂ ਉਹਨੂੰ ਗਹਿਣੇ ਗੱਟੇ ਨਾਲ ਭਰ ਕੇ ਲਿਆਉਂਦੇ ਸੀਗੇ ਨਾ, ਤੇ ਉਹਨੂੰ ਖਾਲੀ ਵਾਪਸ ਨਹੀਂ ਲਿਜਾਂਦੇ ਸਨ। ਉਦੋਂ ਉਹ ਰਿਵਾਜ ਸੀਗਾ, ਤੇ ਤਾਂ ਕਰਕੇ ਉਹ ਫਿਰ ਨਾਨਕੇ ਛੱਜ ਨੂੰ ਉੱਥੇ ਹੀ ਭੰਨ ਦਿੰਦੇ ਸੀਗੇ। ਬਸ ਫਿਰ ਉਦੋਂ ਬਾਅਦ ਇਹ ਰਿਵਾਜ ਪ੍ਰਚਲਿਤ ਹੋ ਗਿਆ, ਬਸ ਚੱਲ ਪਿਆ ਰਿਵਾਜ ਹਨਾ। ਪਰ ਹੁਣ ਵਾਲੀ ਪੀੜ੍ਹੀ ਨੂੰ ਬਹੁਤ ਘੱਟ ਪਤਾ ਇਹ ਚੀਜ਼ ਬਾਰੇ ਬਈ ਛੱਜ ਕਿਉਂ ਭੰਨਦੇ ਆ। ਨਹੀਂ ਤਾਂ ਬਸ ਚੁੱਪ ਕਰਕੇ ਜ਼ੋਰ ਲਾਇਆ ਹੁੰਦਾ ਨਾਨਕਿਆਂ ਦੇ ਮੁੰਡਿਆਂ ਬੱਚਿਆਂ ਦਾ ਬਈ ਛੱਜ ਭੰਨ ਦਿਓ, ਭੰਨ ਦਿਓ, ਭੰਨ ਦਿਓ, ਪਰ ਇਹਦਾ ਕਾਰਨ ਨਹੀਂ ਪਤਾ ਸੀ ਭੰਨਿਆ ਕਿਉਂ ਜਾਂਦਾ ਸੀ। ਇਸੇ ਕਰਕੇ ਭੰਨਿਆ ਜਾਂਦਾ ਸੀ ਛੱਜ। ਛੱਜ ਨੂੰ ਖਾਲੀ ਵਾਪਸ ਨਾਨਕੇ ਧੀ ਦੇ ਘਰੋਂ ਨਹੀਂ ਲਿਜਾਂਦੇ ਸਨ। ਬਾਕੀ ਤੁਸੀਂ ਵੀ ਕਮੈਂਟ ਕਰਕੇ ਦੱਸ ਦੇਣਾ, ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ ਜੀ।